ਪਿਓ ਧੀ ਇਸ ਘਰ ਦੇ ਵਿੱਚ ਰਹਿ ਰਹੇ ਨੇ, ਪਰ ਜੇਕਰ ਹਾਲਾਤ ਤੁਸੀਂ ਦੇਖ ਸਕਦੇ ਹੋ, ਇਨਸਾਨਾਂ ਦੇ ਰਹਿਣ ਲਾਇਕ ਇਹ ਜਗ੍ਹਾ ਵੀ ਲੱਗਦੀ ਨਹੀਂ ਹੈ, ਪਰ ਫਿਰ ਵੀ ਇਹ ਮਜਬੂਰ ਨੇ ਇਸ ਘਰ ਦੇ ਵਿੱਚ ਰਹਿਣ ਲਈ। ਪਿਛਲੇ ਦਿਨਾਂ ਦੇ ਵਿੱਚ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਅਵਾਸ ਯੋਜਨਾ ਦੇ ਤਹਿਤ ਕੋਠੇ ਭਰੇ ਗਏ ਸੀ, ਤੁਹਾਡੇ ਭਰੇ ਗਏ?
ਨਹੀਂ ਜੀ, ਸਾਡੇ ਭਰੇ ਹੈਗੇ ਇੱਥੇ। ਹਾਂ। ਇੱਥੋਂ ਸਾਡੇ ਘਰ ਚੋਂ ਕਿਸੇ ਦਾ ਨਹੀਂ ਭਰਿਆ।
ਕੀ?
ਗਾੜੀਓਂ ਆਂਹਦੇ ਤੁਹਾਡੀ ਜਨਾਨੀ ਨਹੀਂ ਹੈਗੀ, ਇਹ ਤੁਹਾਡੀ ਜਨਾਨੀ ਨਹੀਂ ਹੈਗੀ, ਤੁਹਾਡਾ ਕੋਠਾ ਨਹੀਂ ਪੈਣਾ। ਹਾਂ। ਤੇ ਵੋਟਾਂ ਵਾਰੀ ਜਨਾਨੀ ਆ ਜਾਂਦੀ।
ਜਿੱਥੇ ਇਹ ਹਾਲਾਤ ਨੇ ਕਿ ਅਜੇ ਵੀ ਵਾਂਸਾਂ ਦੀਆਂ, ਬਾਲਿਆਂ ਦੀਆਂ ਛੱਤਾਂ ਪਾ ਕੇ ਰਹਿਣ ਲਈ ਮਜਬੂਰ ਹੈ ਇਹ ਪਰਿਵਾਰ। ਜੇਕਰ ਘਰ ਦੇ ਹਾਲਾਤ ਦੇਖੇ ਜਾਣ ਤਾਂ ਬਿਮਾਰੀ ਦਾ ਜਿਹੜਾ ਆ ਕਾਰਨ ਬਣ ਸਕਦੇ ਨੇ। ਲਾਹਨਤ ਹੈ ਇਹੋ ਜਿਹੇ ਪੰਚਾਂ ਸਰਪੰਚਾਂ ਦੇ ਉੱਪਰ। ਜਦੋਂ ਲੋੜਵੰਦ ਪਰਿਵਾਰ ਨੂੰ ਨਹੀਂ ਤੁਸੀਂ ਸਰਕਾਰ ਦੀ ਸਹੂਲਤ ਦਵਾ ਸਕਦੇ ਤਾਂ ਫਿਰ ਦਵਾਉਣੀ ਕਿਸ ਨੂੰ ਹੈ? ਜਦੋਂ ਵੋਟਾਂ ਲੈਣੀਆਂ ਨੇ ਤਾਂ ਫਿਰ ਬੰਦਾ ਯਾਦ ਆ ਜਾਂਦਾ ਹੈ, ਤਾਂ ਜਦੋਂ ਉਸ ਨੂੰ ਬੰਦੇ ਨੂੰ ਜ਼ਰੂਰਤ ਹੈ, ਵੋਟਰ ਨੂੰ ਜ਼ਰੂਰਤ ਹੈ, ਤਾਂ ਫਿਰ ਕੋਈ ਉਸ ਨੂੰ ਯਾਦ ਵੀ ਨਹੀਂ ਕਰਦਾ। ਤੇ ਡਰ ਨਹੀਂ ਲੱਗਦਾ ਕਿ ਮੀਂਹ ਜਦੋਂ ਜ਼ਿਆਦਾ ਆ ਜਾਏਗਾ ਤੇ ਫਿਰ ਮਤਲਬ ਹਾਲਾਤ ਜਿਹੜੇ ਨੇ ਉਹ ਮੌਤ ਦੇ ਕਿਨਾਰੇ ਪਹੁੰਚ ਸਕਦੇ?
ਹਾਂਜੀ, ਹਾਂਜੀ।
ਹੈਂ?
ਹਾਂਜੀ, ਆ ਵੀ ਇਹੋ ਕੰਮ ਹੋਇਆ, ਕੰਧਾਂ ਪਾੜ ਗਈਆਂ, ਅਗਲੇ ਬੰਨਾ ਮੱਥਾ ਸਾਰਾ ਹੀ।
ਕਿਉਂਕਿ ਬੜੇ ਹੀ ਨਾਜ਼ੁਕ ਹਾਲਾਤ ਨੇ ਇਸ ਪਰਿਵਾਰ ਦੇ। ਸਰਕਾਰਾਂ ਬੜੇ ਬੜੇ ਦਾਅਵੇ ਕਰਦੀਆਂ ਨੇ, ਪਰ ਕਿਤੇ ਨਾ ਕਿਤੇ ਇਹ ਜਿਹੜਾ ਦਾਅਵੇ ਨੇ ਖੋਖਲੇ ਨਜ਼ਰ ਆਉਂਦੇ ਨੇ।
ਫਿਰ ਵੀ ਕੋਈ ਗਰੀਬ ਵਿਚਾਰਾ ਆਪਦਾ ਦਿਹਾੜੀ ਧੱਪਾ ਕਰਕੇ ਕੋਈ 5-10 ਹਜ਼ਾਰ ਦਾ ਮੋਟਰਸਾਈਕਲ ਲੈ ਲੈਂਦਾ, ਉਹ ਤੀਜੇ ਦਿਨ ਖਰਾਬ ਰਹਿੰਦਾ। ਫਿਰ ਉਹ ਕਰਜ਼ੇ ਵੱਲ ਵੇਖਦਾ ਵੀ ਕਿੱਥੋਂ ਮੈਨੂੰ ਕਰਜ਼ਾ ਮਿਲੇ, ਉਹ ਕਰਜ਼ਾ ਚੁੱਕ ਕੇ ਆਪਦਾ ਇੱਧਰ ਉੱਧਰ ਦਾ ਕਰਕੇ ਭੁੱਖਾ ਤਿਹਾਇਆ ਰਹਿ ਕੇ ਉਹ ਚੀਜ਼ ਲੈਂਦਾ। ਪਰ ਇਸ ਘਰ ਦੇ ਵਿੱਚ ਕੁਛ ਨਹੀਂ ਹੈਗਾ, ਨਾ ਇਹਦੇ ਕੋਲ ਮੋਟਰਸਾਈਕਲ ਹੈਗਾ, ਨਾ ਇਹਦੇ ਕੋਲ ਸਾਈਕਲ ਹੈਗਾ, ਨਾ ਇਹਦੇ ਕੋਲ ਫੋਨ ਹੈਗਾ, ਕੁਛ ਨਹੀਂ ਹੈਗਾ। ਤੇ ਫਰਿੱਜ ਵੀ ਪਤਾ ਨਹੀਂ ਕਿਸੇ ਨੇ ਦਿੱਤੀ ਆ, ਔਰ ਟੈਲੀਵਿਜ਼ਨ ਵੀ ਪੁਰਾਣਾ ਵਾ। ਤੇ ਉਹ ਜਿਹਨੇ ਆ ਕੇ ਵੇਖਣਾ ਇੱਥੇ ਵੇਖ ਸਕਦੇ ਆ। ਤੇ ਹਾਲਾਤ ਇੱਥੇ ਰਹਿਣ ਯੋਗ ਨਹੀਂ ਆ, ਇਨਸਾਨਾਂ ਦੇ ਰਹਿਣ ਯੋਗ ਹਾਲਾਤ ਨਹੀਂ, ਜੋ ਇੱਥੇ ਦੇ ਹਾਲਾਤ ਮੈਂ ਵੇਖੇ।
ਮੈਂ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਦੇ ਗਰੀਬ ਪਰਿਵਾਰ, ਅੱਜ ਮੈਂ ਆਣ ਕੇ ਵੇਖਿਆ ਤੇ ਮੇਰਾ ਅੱਖਾਂ ਦੇ ਵਿੱਚ ਹੰਝੂ ਆਉਣ ਦੀ ਕੋਸ਼ਿਸ਼ ਪੂਰੀ ਚੱਲ ਰਹੀ ਆ, ਪਰ ਇੱਕ ਛਲਕਣੇ ਥੋੜ੍ਹੇ ਮੁਸ਼ਕਲ ਹੋ ਜਾਂਦੇ ਇਹੋ ਜਿਹੇ ਹਾਲਾਤ ਦੇਖ ਕੇ। ਪਰ ਮੈਂ ਚਾਹੁੰਦਾ ਕਿ ਪਿੰਡ ਦੇ ਸਰਪੰਚ ਜਾਂ ਪੰਚ ਜਿਹੜੇ ਇਹਨਾਂ ਦੇ ਵਾਰਡ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਇਹਨਾਂ ਦਾ ਕੰਮ ਕਰਨਾ ਚਾਹੀਦਾ ਵਾ। ਮੈਂ ਦੁਕਾਨ ਤੇ ਬੈਠਾ ਤੇ ਮੇਰੇ ਕੋਲ ਵੀਰ ਜਸਵੰਤ ਸਿੰਘ ਜੀ ਆਏ, ਕਹਿੰਦੇ ਕਿ ਆਪਾਂ ਇੱਕ ਛੋਟੀ ਜਿਹੀ ਹੈਲਪ ਕਰਨੀ। ਮੈਂ ਹੁਕਮ ਕਰੋ, ਕੀ ਕਰਨਾ ਵਾ? ਕਹਿੰਦੇ ਆਹ ਚੀਜ਼ ਆ ਤੇ ਮੇਰੇ ਨਾਲ ਜਾਣਾ ਪਊਗਾ। ਮੈਂ ਜਿਸ ਤਰ੍ਹਾਂ ਤੁਸੀਂ ਕਰੋਗੇ ਆਪਾਂ ਤੁਹਾਡੇ ਨਾਲ ਖੜ੍ਹੇ, ਜਿੱਥੇ ਕਹੋਗੇ ਆਪਾਂ ਤੁਹਾਡੇ ਨਾਲ ਆਵਾਂਗੇ। ਅਸੀਂ ਫਿਰ ਵੀ ਚਾਹੁੰਦੇ ਹਾਂ ਕਿ ਜੋ ਸੰਸਥਾ ਵੱਲੋਂ ਵੀ ਕੁਛ ਹੋ ਜਾਵੇ ਤੇ ਪਿੰਡ ਦਾ ਸਰਪੰਚ ਦਾ ਹੀ ਪਹਿਲ ਦੇ ਆਧਾਰ ਤੇ ਚਾਹੀਦਾ ਕਿ ਉਹ ਇਹਨਾਂ ਦੀ ਹੈਲਪ ਜ਼ਰੂਰ।
ਸਤਿ ਸ਼੍ਰੀ ਅਕਾਲ ਦੋਸਤੋ, RPD 24 ਤੇ ਤੁਹਾਡਾ ਸਵਾਗਤ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ 2015 ਦੇ ਵਿੱਚ ਪ੍ਰਧਾਨ ਮੰਤਰੀ ਅਵਾਸ ਯੋਜਨਾ ਚਲਾਈ ਗਈ ਸੀ, ਜਿਸ ਦਾ ਟੀਚਾ ਸੀ 2022 ਤੱਕ ਹਰ ਲੋੜਵੰਦ ਪਰਿਵਾਰ ਦੇ ਘਰ ਬਣਾਉਣਾ ਔਰ ਮਕਾਨਾਂ ਦੀਆਂ ਛੱਤਾਂ ਨੂੰ ਪੱਕੇ ਕਰਨਾ। ਪਰ ਅੱਜ 2025 ਚੱਲ ਰਿਹਾ ਏ, ਅਜੇ ਤੱਕ ਜਿਹੜਾ ਲੋੜਵੰਦ ਪਰਿਵਾਰ ਨੇ ਉਹ ਛੱਤਾਂ ਤੋਂ ਵਾਂਝੇ ਨੇ। ਭਾਵੇਂ ਪਿਛਲੇ ਦਿਨਾਂ ਦੇ ਵਿੱਚ ਛੱਤਾਂ ਦੇ ਲਈ ਫਾਰਮ ਵੀ ਭਰੇ ਗਏ, ਆਨਲਾਈਨ ਰਜਿਸਟ੍ਰੇਸ਼ਨ ਕੀਤੀ ਗਈ ਹੈ ਕੋਠਿਆਂ ਦੇ ਵਾਸਤੇ। ਹੁਣ ਕੁਝ ਦਿਨ ਪਹਿਲਾਂ ਉਹ ਲਿਸਟਾਂ ਜਾਰੀ ਹੋਈਆਂ ਨੇ, ਜਿਨ੍ਹਾਂ ਜਿਨ੍ਹਾਂ ਦੇ ਜਿਹੜੇ ਮਕਾਨ ਨੇ ਉਹ ਪਾਸ ਹੋਏ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਜਿਹੜੇ ਲੋੜਵੰਦ ਗਰੀਬ ਪਰਿਵਾਰ ਨੇ ਉਹ ਇਹਨਾਂ ਮਕਾਨਾਂ ਤੋਂ ਵਾਂਝੇ ਨੇ ਪ੍ਰਧਾਨ ਮੰਤਰੀ ਅਵਾਸ ਯੋਜਨਾ ਤਹਿਤ। ਤਾਂ ਉਹ ਪਹਿਲਾਂ ਇੱਕ ਹਾਲਾਤ ਦਿਖਾ ਦਿੰਨੇ ਆ। ਪਿੰਡ ਹੈ ਕੈਰੋਵਾਲ, ਜ਼ਿਲ੍ਹਾ ਤਰਨਤਾਰਨ ਦਾ ਪਿੰਡ ਹੈ, ਵਿਧਾਨ ਸਭਾ ਹਲਕਾ ਤਰਨਤਾਰਨ। ਇਹ ਪਿੰਡ ਹੈ ਕੈਰੋਵਾਲ, ਜਿੱਥੇ ਇਹ ਹਾਲਾਤ ਨੇ ਕਿ ਅਜੇ ਵੀ ਵਾਂਸਾਂ ਦੀਆਂ, ਬਾਲਿਆਂ ਦੀਆਂ ਛੱਤਾਂ ਪਾ ਕੇ ਰਹਿਣ ਲਈ ਮਜਬੂਰ ਹੈ ਇਹ ਪਰਿਵਾਰ। ਜੇਕਰ ਘਰ ਦੇ ਹਾਲਾਤ ਦੇਖੇ ਜਾਣ ਤਾਂ ਬਿਮਾਰੀ ਦਾ ਜਿਹੜਾ ਆ ਕਾਰਨ ਬਣ ਸਕਦੇ ਨੇ। ਔਰ ਇਸ ਪਰਿਵਾਰ ਦੇ ਵਿੱਚ ਜਿਹੜੇ ਜੀ ਰਹਿ ਰਹੇ ਨੇ, ਉਹਨਾਂ ਦੇ ਕੀ ਹਾਲਾਤ ਹੋਣਗੇ? ਅੱਗੇ ਵੀ ਮੈਂ ਕੈਮਰਾਮੈਨ ਵੀਰ ਨੂੰ ਕਹਾਂਗਾ ਅੱਗੇ ਆ ਜਾਓ, ਕਿਉਂਕਿ ਬੜੇ ਹੀ ਨਾਜ਼ੁਕ ਹਾਲਾਤ ਨੇ ਇਸ ਪਰਿਵਾਰ ਦੇ। ਸਰਕਾਰਾਂ ਬੜੇ ਬੜੇ ਦਾਅਵੇ ਕਰਦੀਆਂ ਨੇ, ਪਰ ਕਿਤੇ ਨਾ ਕਿਤੇ ਇਹ ਜਿਹੜਾ ਦਾਅਵੇ ਨੇ ਖੋਖਲੇ ਨਜ਼ਰ ਆਉਂਦੇ ਨੇ। ਆ ਤੁਸੀਂ ਦੇਖ ਸਕਦੇ ਹੋ, ਇਹ ਬੱਚੀ ਹੈ, ਲਾਈਟ ਦਾ ਵੀ ਪ੍ਰੋਪਰ ਪ੍ਰਬੰਧ ਨਹੀਂ ਹੈ ਇਸ ਘਰ ਦੇ ਵਿੱਚ, ਔਰ ਲਾਈਟ ਆ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜਾ ਆ ਇਹ ਹਾਲਾਤ ਦੇਖ ਕੇ ਮਨ ਦੁਖੀ ਜ਼ਰੂਰ ਹੁੰਦਾ ਹੈ ਕਿ ਆਖਰ ਸਰਕਾਰਾਂ ਵੱਲੋਂ ਵੱਡੀਆਂ ਵੱਡੀਆਂ ਯੋਜਨਾਵਾਂ ਚਲਾਈਆਂ ਜਾਂਦੀਆਂ ਨੇ, ਪਰ ਜਦੋਂ ਇਹ ਯੋਜਨਾਵਾਂ ਜ਼ਮੀਨੀ ਪੱਧਰ ਤੇ ਆਣ ਕੇ ਦੇਖੀਆਂ ਜਾਂਦੀਆਂ ਨੇ ਤਾਂ ਇਹਨਾਂ ਦਾ ਕੀ ਹਾਲਾਤ ਹੁੰਦਾ ਹੈ, ਤੁਸੀਂ ਦੇਖ ਸਕਦੇ ਹੋ। ਮੈਂ ਘਰ ਦੇ ਮਾਲਕ ਉਸ ਵੀਰ ਨੂੰ ਬੇਨਤੀ ਕਰਾਂਗਾ ਕਿ ਉਹ ਮੇਰੇ ਕੋਲ ਨਜ਼ਦੀਕ ਆ ਜਾਣ ਤਾਂ ਕਿ ਮੈਂ ਉਹਦੇ ਨਾਲ ਗੱਲਬਾਤ ਕਰਕੇ ਜਾਣ ਸਕਾਂ ਕਿ ਆਖਰ ਕਿਉਂ ਪੰਚਾਂ ਸਰਪੰਚਾਂ ਵੱਲੋਂ ਇਹ ਅਜਿਹਾ ਵਿਤਕਰਾ ਕੀਤਾ ਜਾ ਰਿਹਾ ਹੈ। ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਸਵਰਨ ਸਿੰਘ ਜੀ।
ਸਵਰਨ ਸਿੰਘ ਜੀ, ਇਹ ਸ਼ੁਰੂ ਤੋਂ ਇਸੇ ਪਿੰਡ ਦੇ ਵਿੱਚ ਰਹਿ ਰਹੇ ਹੋ?
ਹਾਂਜੀ, ਹਾਂਜੀ।
ਕਿੰਨੇ ਸਾਲ ਹੋ ਗਏ?
ਤੇ ਦਾਦੇ ਪੜਦਾਦਿਆਂ ਦੀ ਇਹੀ ਜਗ੍ਹਾ ਹੈ।
ਹਾਂ। ਔਰ ਕੀ ਕੰਮ ਕਰਦੇ ਹੋ?
ਦਿਹਾੜੀ ਦੱਪਾ ਹੀ ਭਾਈ।
ਔਰ ਇਹ ਜਿਹੜੇ ਘਰ ਦੇ ਹਾਲਾਤ ਨੇ, ਇਹ ਕਦੋਂ ਦੇ ਇਸੇ ਤਰੀਕੇ ਦੇ ਨੇ?
ਇਹਨਾਂ ਨੂੰ 3 ਕੁ ਸਾਲ ਹੋ ਚੱਲੇ, ਉਹ ਤੇ ਠਾਂ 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 ਤੁਰੇ ਜਾਂਦੇ ਬਸ। ਅੱਜ ਆਣ ਕੇ ਉੱਕਾ ਹੀ ਬਿਹਤਰ ਹੋ ਗਿਆ।
ਹਾਂ।
ਔਰ ਘਰ ਦੇ ਵਿੱਚ ਕਿੰਨੇ ਮੈਂਬਰ ਨੇ?
ਘਰ 'ਚ ਹੁਣ ਦੋਵੇਂ ਪਿਓ ਧੀ ਆ ਬਸ।
ਅੱਛਾ, ਪਤਨੀ?
ਉਹ ਪੂਰੀ ਹੋ ਗਈ।
ਔਰ ਦੋਸਤੋ, ਪਿਓ ਧੀ ਇਸ ਘਰ ਦੇ ਵਿੱਚ ਰਹਿ ਰਹੇ ਨੇ, ਪਰ ਜੇਕਰ ਹਾਲਾਤ ਤੁਸੀਂ ਦੇਖ ਸਕਦੇ ਹੋ, ਇਨਸਾਨਾਂ ਦੇ ਰਹਿਣ ਲਾਇਕ ਇਹ ਜਗ੍ਹਾ ਵੀ ਲੱਗਦੀ ਨਹੀਂ ਹੈ, ਪਰ ਫਿਰ ਵੀ ਇਹ ਮਜਬੂਰ ਨੇ ਇਸ ਘਰ ਦੇ ਵਿੱਚ ਰਹਿਣ ਲਈ। ਔਰ ਪਾਣੀ ਦਾ ਕਿੱਦਾਂ ਦਾ ਪ੍ਰਬੰਧ ਹੈ?
ਪਾਣੀ ਹੁਣ ਤਾਂ ਆਂਢੇ ਗੁਆਂਢੇ ਭਰ ਕੇ ਲਿਆਈਦਾ ਬਸ।
ਕਿਉਂ, ਕੋਈ ਨਲਕਾ ਮੋਟਰ ਲੱਗੀ ਨਹੀਂ?
ਮੋਟਰ ਹੈਗੀ ਸੀ, ਖਰਾਬ ਹੋ ਗਈ ਹੈ।
ਅੱਛਾ, ਬਣਵਾਈ ਨਹੀਂ ਫਿਰ?
ਨਹੀਂ।
ਔਰ ਬਿਜਲੀ ਦਾ ਪ੍ਰਬੰਧ ਜਿਹੜਾ ਹੈ?
ਬਿਜਲੀ ਦਾ ਚੱਲ ਹੈਗਾ, ਬਲਬ ਇੱਕੋ ਲਾਇਆ ਹੈ।
ਹਾਂ। ਔਰ ਬੀਤੇ ਦਿਨਾਂ ਦੇ ਵਿੱਚ ਬਹੁਤ ਗਰਮੀ ਪਈ ਹੈ, ਅਸੀਂ ਦੇਖਿਆ ਹੈ ਕਿ ਕਿਤੇ ਪੱਖਾ ਵੀ ਨਜ਼ਰ ਨਹੀਂ ਆ ਰਿਹਾ।
ਪੱਖਾ ਹੈਗਾ ਹੈ, ਮੀਂਹ ਦੇ ਨਾਲ ਫਰਲਾ ਛੁਰੀਆਂ ਵਾਲਾ ਉਹ ਵੀ ਸੜ ਗਿਆ।
ਹਾਂ। ਔਰ ਜਦੋਂ ਆਹ ਮੀਂਹ ਦੀ ਗੱਲ ਕੀਤੀ ਆ, ਫਿਰ ਆਹ ਬਾਲਿਆਂ ਦੀਆਂ ਛੱਤਾਂ ਨੇ, ਵਾਂਸਾਂ ਦੀਆਂ ਛੱਤਾਂ ਨੇ, ਕਿੱਦਾਂ?
ਇਹ ਅੰਦਰ ਬਾਹਰ ਉਹ ਵਾਸਤੇ ਤਰਪਾਲ ਸੁੱਟ ਕੇ, ਹਾਂ, ਫਿਰ ਪੈਂਦੇ ਰਹੇ ਥੱਲੇ।
ਅੱਛਾ।
ਚੋਂਦਾ। ਏਦਾਂ ਤੇ ਮੇਰੇ ਆ ਵੱਜਾ ਪਾਵਾ ਤੋਂ ਡਿੱਗ ਕੇ।
ਅੱਛਾ।
ਸਿੱਧਾ ਹੀ ਤੋਂ ਖਲੋਤਾ ਖਲੋਤਾ ਥੱਲੇ ਵੱਜਾ।
ਤੇ ਡਰ ਨਹੀਂ ਲੱਗਦਾ ਕਿ ਮੀਂਹ ਜਦੋਂ ਜ਼ਿਆਦਾ ਆ ਜਾਏਗਾ ਤੇ ਫਿਰ ਮਤਲਬ ਹਾਲਾਤ ਜਿਹੜੇ ਨੇ ਉਹ ਮੌਤ ਦੇ ਕਿਨਾਰੇ ਪਹੁੰਚ ਸਕਦੇ?
ਹਾਂਜੀ, ਹਾਂਜੀ।
ਹੈਂ?
ਹਾਂਜੀ, ਆ ਵੀ ਇਹੋ ਕੰਮ ਹੋਇਆ, ਕੰਧਾਂ ਪਾੜ ਗਈਆਂ, ਅਗਲੇ ਬੰਨਾ ਮੱਥਾ ਸਾਰਾ ਹੀ।
ਹਾਂ।
ਹਾਂਜੀ। ਤੇ ਬੜਾ ਮੁਸ਼ਕਲ ਕੱਢੇ ਟਾਈਮ।
ਤੇ ਪਿਛਲੇ ਦਿਨਾਂ ਦੇ ਵਿੱਚ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਅਵਾਸ ਯੋਜਨਾ ਦੇ ਤਹਿਤ ਕੋਠੇ ਭਰੇ ਗਏ ਸੀ, ਤੁਹਾਡੇ ਭਰੇ ਗਏ?
ਨਹੀਂ ਜੀ, ਸਾਡੇ ਭਰੇ ਹੈਗੇ ਇੱਥੇ।
ਹਾਂ।
ਇੱਥੋਂ ਸਾਡੇ ਘਰ ਚੋਂ ਕਿਸੇ ਦਾ ਨਹੀਂ ਭਰਿਆ।
ਅੱਛਾ।
ਹਾਂਜੀ।
ਕੀ
ਗਾੜੀਆਂ ਆਂਹਦੇ ਤੁਹਾਡੀ ਜਨਾਨੀ ਨਹੀਂ ਹੈਗੀ।
ਅੱਛਾ।
ਕਦੀ ਕੁਛ, ਕਦੀ ਕੁਛ।
ਹਾਂ, ਹਾਂ।
ਤੇ ਵੋਟਾਂ ਵਾਰੀ ਜਨਾਨੀ ਆ ਜਾਂਦੀ?
ਅੱਛਾ।
ਇਹਨਾਂ ਨੂੰ ਇਹੋ ਪੁੱਛਣਾ ਹੈ ਕਿ
ਲਾਹਨਤ ਹੈ ਇਹੋ ਜਿਹੇ ਪੰਚਾਂ ਸਰਪੰਚਾਂ ਦੇ ਉੱਪਰ। ਜਦੋਂ ਲੋੜਵੰਦ ਪਰਿਵਾਰ ਨੂੰ ਨਹੀਂ ਤੁਸੀਂ ਸਰਕਾਰ ਦੀ ਸਹੂਲਤ ਦਵਾ ਸਕਦੇ ਤਾਂ ਫਿਰ ਦਵਾਉਣੀ ਕਿਸ ਨੂੰ ਆ? ਇਹ ਬੀਤੇ ਦਿਨਾਂ ਦੇ ਵਿੱਚ 2-3 ਮਹੀਨੇ ਪਹਿਲਾਂ ਹੀ ਇਹ ਕੋਠੇ ਜਿਹੜੇ ਨੇ ਭਰੇ ਗਏ ਨੇ ਔਰ ਆਖਰ ਇਹ ਗਰੀਬ ਪਰਿਵਾਰਾਂ ਤੱਕ ਫੇਰ ਪਹੁੰਚ ਜਿਹੜੀ ਆ ਨਹੀਂ ਹੋਈ ਇਹਨਾਂ ਮਕਾਨਾਂ ਦੀ। ਫਿਰ ਕੌਣ ਲੈ ਰਿਹਾ ਇਹ ਸਹੂਲਤ? ਤੁਸੀਂ ਸਰਪੰਚ ਨੂੰ ਪੁੱਛਿਆ ਨਹੀਂ ਕਿ ਜਦੋਂ ਸਰਕਾਰ ਦਿੰਦੀ ਹੈ ਕੋਠੇ ਤੇ ਫਿਰ ਸਾਨੂੰ ਕਿਉਂ ਨਹੀਂ ਮਿਲਦਾ?
ਗਾੜੀਓਂ ਹੁਣ ਆਏ ਸੀ, ਮਹੀਨਾ ਹੋ ਗਿਆ ਵਾ।
ਹਾਂ।
ਮਹੀਨੇ ਤੋਂ ਜ਼ਿਆਦਾ ਹੀ ਹੋ ਗਿਆ, 2 ਮਹੀਨੇ ਹੋ ਗਏ ਹੋਣਗੇ। ਹਾਂ। ਤੇ ਇੱਧਰ ਆਏ ਲਿਖਣ, ਬਸ ਮਾੜਾ ਜਿਹਾ ਗੇੜਾ ਦੇ ਕੇ ਚਲੇ ਗਏ, ਮੁੜ ਕੇ ਉਦੋਂ ਬਾਅਦ ਕੋਈ ਨਹੀਂ ਇੱਥੇ ਵੜੇ।
ਅੱਛਾ।
ਤੇ ਆਪਣਾ ਨਹੀਂ ਲਿਖੇ। ਐ ਤੁਹਾਡੀ ਜਨਾਨੀ ਨਹੀਂ ਹੈਗੀ, ਤੁਹਾਡਾ ਕੋਠਾ ਨਹੀਂ ਪੈਣਾ।
ਕਿਉਂ, ਘਰ ਦੇ ਵਿੱਚ ਇਨਸਾਨ ਨਹੀਂ ਵੱਸਦੇ? ਉਹਨਾਂ ਨੂੰ ਪੁੱਛਣਾ ਸੀ।
ਮੈਂ ਫਿਰ ਸਿੱਧਾ ਹੀ ਜਵਾਬ ਦੇ ਦਿੱਤਾ ਉਹਨਾਂ ਨੂੰ।
ਹਾਂ।
ਵੀ ਗਾਂਹ ਆਵੀਂ ਫਿਰ ਤੈਨੂੰ ਮੈਂ ਦੱਸੂਗਾ।
ਅੱਛਾ।
ਜਦੋਂ ਵੋਟਾਂ ਆਉਣਗੀਆਂ।
ਇਹ ਠੀਕ ਹੈ, ਇਹ ਜਵਾਬ ਵੀ ਠੀਕ ਹੈ, ਕਿਉਂਕਿ ਕਿਉਂ ਜਦੋਂ ਵੋਟਾਂ ਲੈਣੀਆਂ ਨੇ ਤਾਂ ਫੇਰ ਬੰਦਾ ਯਾਦ ਆ ਜਾਂਦਾ ਹੈ, ਤਾਂ ਜਦੋਂ ਉਸ ਨੂੰ ਬੰਦੇ ਨੂੰ ਜ਼ਰੂਰਤ ਹੈ, ਵੋਟਰ ਨੂੰ ਜ਼ਰੂਰਤ ਹੈ, ਤਾਂ ਫਿਰ ਕੋਈ ਉਸ ਨੂੰ ਯਾਦ ਵੀ ਨਹੀਂ ਕਰਦਾ। ਇਹ ਬੜੀ ਜਿਹੜੀ ਮੰਦਭਾਗੀ ਗੱਲ ਹੈ ਕਿ ਲੋੜਵੰਦ ਪਰਿਵਾਰ ਜਿਹੜੇ ਨੇ, ਬੀਤੇ ਦਿਨੀਂ ਤੁਸੀਂ ਇੱਕ ਦੇਖਿਆ ਹੋਣਾ ਹੈ ਕਿ ਜ਼ਿਲ੍ਹਾ ਤਰਨਤਾਰਨ ਦਾ ਹੀ ਪਿੰਡ ਪੰਡੋਰੀ ਗੋਲਾ ਸੀ, ਜਿੱਥੇ ਇਸੇ ਤਰੀਕੇ ਦੇ ਨਾਲ ਕੱਚੇ ਮਕਾਨ ਸਨ ਤੇ ਮੀਂਹ ਪੈਣ ਦੇ ਨਾਲ ਘਰ ਦੀ ਛੱਤ ਡਿੱਗੀ ਔਰ ਪੂਰਾ ਦਾ ਪੂਰਾ ਪਰਿਵਾਰ ਹੈ ਜਿਹੜਾ ਉਹ ਛੱਤ ਹੇਠ ਆਉਣ ਦੇ ਨਾਲ ਅਕਾਲ ਚਲਾਣਾ ਕਰ ਗਿਆ। ਪਰ ਇਹ ਕਿਤੇ ਨਾ ਕਿਤੇ ਇਹ ਗਲਤੀ ਕਿਸ ਦੀ ਹੈ? ਸਰਕਾਰਾਂ ਦੀ ਜਾਂ ਉਹਨਾਂ ਮੋਹਤਬਾਰਾਂ ਦੀ ਜਿਹੜੇ ਘੜੰਮ ਚੌਧਰੀ ਨੇ, ਜਿਹੜੇ ਇਹਨਾਂ ਲੋੜਵੰਦਾਂ ਤੱਕ ਸਹੂਲਤ ਹੀ ਨਹੀਂ ਪਹੁੰਚਾਉਂਦੇ? ਆਖਰ ਸਾਡੇ ਨਾਲ ਸਮਾਜ ਸੇਵੀ ਵੀਰ ਮੌਜੂਦ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਥੋੜ੍ਹਾ ਆ ਜਾਓ ਅੱਗੇ। ਭਾਜੀ, ਕੀ ਨਾਮ ਹੈ ਜੀ?
ਸਰਦਾਰ ਜਸਵੰਤ ਸਿੰਘ। ਸਭ ਤੋਂ ਪਹਿਲਾਂ ਮੈਂ ਫਤਿਹ ਦੀ ਸਾਂਝ ਪਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹ ਸਰਦਾਰ ਆਪਣੇ ਮਨਜੀਤ ਸਿੰਘ ਜੀ, ਹਾਂਜੀ। ਤੇ ਇਹ ਭਾਈ ਬਲਵੰਤ ਸਿੰਘ ਜੀ, ਤੇ ਇਹ ਆਪਣੇ ਨਾਲ ਹੋਰ ਵੀ ਮੈਂਬਰ ਕਾਫੀ ਆ। ਤੇ ਅੱਜ ਅਸੀਂ ਥੋੜ੍ਹੇ ਮੈਂਬਰ, ਥੋੜ੍ਹਾ ਜਿਹਾ ਅਚਨਚੇਤ ਹੀ ਪ੍ਰੋਗਰਾਮ ਬਣਿਆ ਸੀਗਾ। ਤੇ ਇੱਕ ਅਸੀਂ ਇਹਨਾਂ ਨੂੰ ਜਦੋਂ ਮੈਂ ਪਹਿਲਾਂ ਆ ਥੋੜ੍ਹੇ ਦਿਨਾਂ 'ਚ ਗਰਮੀ ਪਈ ਬਹੁਤ ਜ਼ਿਆਦੀ, ਤੇ ਇਹਦਾ ਵੀਰ ਦਾ ਮੇਰੇ ਨਾਲ ਸੰਪਰਕ ਹੋਇਆ ਤੇ ਮੈਂ ਜਦੋਂ ਇਹਨੂੰ ਲੈਣ ਆਇਆ ਤਾਂ ਘਰ ਦੀ ਹਾਲਾਤ ਵੇਖੀ ਤੇ ਇਹਦੀ ਬੱਚੀ ਹੈ ਇੱਕ ਕੋਈ 14-15 ਸਾਲ ਦੀ। ਜਦੋਂ ਉਹਦੇ ਵੱਲ ਮੈਂ ਵੇਖਿਆ ਤੇ ਮੈਨੂੰ ਇੰਨਾ ਤਰਸ ਆਇਆ ਵੀ ਮੇਰੇ ਆਪਣਾ ਘਰ ਯਾਦ ਆਇਆ ਵੀ ਅਸੀਂ ਕਿਹੋ ਜਿਹੀ ਜਗ੍ਹਾ ਤੇ ਰਹਿ ਰਹੇ ਹਾਂ ਤੇ ਇਹ ਗਰੀਬ ਪਰਿਵਾਰ ਕਿਹੋ ਜਿਹੀ ਜਗ੍ਹਾ ਤੇ ਰਹਿ ਰਿਹਾ। ਤੇ ਬੇਨਤੀ ਆ ਸਰਕਾਰਾਂ ਨੂੰ, ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਜਿਹੜੀਆਂ ਸਕੀਮਾਂ ਕੱਢਦੀ ਆ ਤੇ ਉਹ ਸਰਪੰਚ ਹੀ ਥੱਲੇ ਪਤਾ ਨਹੀਂ ਉਹ ਕੀ ਕਰਦੇ ਆ, ਜਾਂ ਉਹ ਆਪ ਖਾ ਜਾਂਦੇ ਆ ਜਾਂ ਉੱਪਰ ਰਲ ਮਿਲ ਕੇ ਖਾ ਜਾਂਦੇ ਆ। ਤੇ ਮੇਰੀ ਬੇਨਤੀ ਆ ਸਰਕਾਰਾਂ ਨੂੰ ਕਿ ਇਹਨਾਂ ਨੂੰ, ਗਰੀਬਾਂ ਨੂੰ ਵੇਖੋ। ਤੁਹਾਨੂੰ ਵੋਟਾਂ ਵੇਲੇ ਤੇ ਗਰੀਬ ਯਾਦ ਆ ਜਾਂਦੇ ਆ ਤੇ ਜਦੋਂ ਵੋਟਾਂ ਲੰਘ ਜਾਂਦੀਆਂ ਉਦੋਂ ਇਹ ਸਰਕਾਰਾਂ ਪੁੱਛਦੀਆਂ ਨਹੀਂ। ਤੇ ਅਸੀਂ ਇੱਕ NGO ਬਣਾਈ ਆ ਤੇ ਕਾਫੀ ਸਮੇਂ ਤੋਂ ਇਸ ਤਰ੍ਹਾਂ ਹੀ ਸੇਵਾ ਕਰਦੇ ਆ ਰਹੇ ਆ। ਤੇ ਇੱਕ ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਸੀ, ਇਹ ਪੱਖਾ ਵਾ, ਇਹਨਾਂ ਨੂੰ ਅੱਜ ਦੇਣਾ ਵਾ। ਤੇ ਉਹ ਬਾਕੀ ਜਿਹੜਾ ਇਹਨਾਂ ਦੀ ਛੱਤ ਦਾ ਉਪਰਾਲਾ ਵਾ, ਉਹ ਅਸੀਂ ਅੱਗੇ ਗੱਲ ਕਰਾਂਗੇ। ਜਿਹੜੇ ਇੱਥੋਂ ਦੇ ਕੁਛ ਸ਼ਹਿਰ ਦੇ ਮੋਹਤਬਰ ਜਾਂ ਹਲਕੇ ਦੇ ਆ, ਉਹਨਾਂ ਨਾਲ ਵੀ ਗੱਲ ਕਰਾਂਗੇ, ਉਹਨਾਂ ਨੂੰ ਇਹ ਚੀਜ਼ ਵਿਖਾਵਾਂਗੇ। ਹੋ ਸਕਿਆ ਤੇ ਉਹਨਾਂ ਨੂੰ ਨਾਲ ਲੈ ਕੇ ਵੀ ਆਵਾਂਗੇ ਵੀ ਆਹ ਜਾ ਕੇ ਹਾਲਾਤ ਵੇਖੋ। ਤੁਸੀਂ ਕਹਿੰਦੇ ਵੀ ਸਾਰੇ ਘਰ ਪੱਕੇ ਹੋ ਗਏ ਆ, ਸਾਰੇ ਘਰ ਪੱਕੇ ਹੋ ਗਏ ਆ, ਪਰ ਕਮ ਸੇ ਕਮ ਪਿੰਡ ਦੇ ਵਿੱਚ 25-30% ਲੋਕ ਆ ਜਿਹੜੇ, ਜਿਨ੍ਹਾਂ ਦੇ ਘਰ ਬਹੁਤ ਮਾੜੀ ਹਾਲਤ ਆ। ਤੇ ਅਸੀਂ ਹੁਣੇ ਪੰਜ ਸੱਤ ਘਰ ਇੱਥੇ ਹੋਰ ਵੇਖਿਆ ਜਿਨ੍ਹਾਂ ਦੀ ਘੱਟ ਤੋਂ ਘੱਟ 150 ਵੋਟ ਹੋਣੀ ਆ ਤੇ ਉਹਨਾਂ ਦੇ ਰਹਿਣ ਯੋਗ ਘਰ ਨਹੀਂ ਹੈਗੇ।
ਸਰਕਾਰ ਵੱਲੋਂ ਪਾਬੰਦੀਆਂ ਲਾਈਆਂ ਜਾਂਦੀਆਂ ਨੇ, ਕਈ ਮਤਲਬ ਗਾਈਡਲਾਈਨਾਂ ਜਾਰੀ ਕੀਤੀਆਂ ਜਾਂਦੀਆਂ ਨੇ ਕਿ ਜਿਹਦਾ ਜਿਹਦਾ ਵੀ ਘਰ ਪੈਣਾ, ਉਹਦੇ ਉਹਦੇ ਕੋਲ ਮੋਟਰਸਾਈਕਲ ਵੀ ਨਹੀਂ ਹੋਣਾ ਚਾਹੀਦਾ, ਹੋਰ ਕਈ ਸਹੂਲਤਾਂ ਜਿਹੜੀਆਂ ਨੇ ਉਹ ਨਹੀਂ ਹੋਣੀਆਂ ਚਾਹੀਦੀਆਂ, ਫੇਰ ਅਸੀਂ ਪਾ ਕੇ ਦੇਵਾਂਗੇ। ਅਜਿਹੀਆਂ ਕੰਡੀਸ਼ਨਾਂ ਜਿਹੜੀਆਂ ਗਰੀਬੀ ਲੈਵਲ ਤੇ, ਕਿਉਂਕਿ ਮੁੱਢਲੀਆਂ ਸਹੂਲਤਾਂ ਤਾਂ ਜ਼ਰੂਰੀ ਨੇ। ਜੇਕਰ ਮੋਟਰਸਾਈਕਲ ਅੱਜ ਦੇ ਸਮੇਂ ਦੇ ਵਿੱਚ ਉਹ ਵੀ ਬੜੀ ਜ਼ਰੂਰਤ ਹੈ, ਕਿਉਂਕਿ ਸਮੇਂ ਤੇ ਕਿਸੇ ਵੀ ਸਥਾਨ ਤੇ ਪਹੁੰਚਣਾ ਹੋਵੇ, ਆਪਣਾ ਵਹੀਕਲ ਜ਼ਰੂਰ ਚਾਹੀਦਾ ਹੁੰਦਾ ਹੈ।
ਜ਼ਰੂਰੀ ਹੈ ਜੀ, ਇਹ ਚੀਜ਼ਾਂ ਤੇ ਵੈਸੇ ਜ਼ਰੂਰੀ ਆ। ਫਿਰ ਵੀ ਕੋਈ ਗਰੀਬ ਵਿਚਾਰਾ ਆਪਦਾ ਦਿਹਾੜੀ ਧੱਪਾ ਕਰਕੇ ਕੋਈ 5-10 ਹਜ਼ਾਰ ਦਾ ਮੋਟਰਸਾਈਕਲ ਲੈ ਲੈਂਦਾ, ਉਹ ਤੀਜੇ ਦਿਨ ਖਰਾਬ ਰਹਿੰਦਾ। ਫਿਰ ਉਹ ਕਰਜ਼ੇ ਵੱਲ ਵੇਖਦਾ ਵੀ ਕਿੱਥੋਂ ਮੈਨੂੰ ਕਰਜ਼ਾ ਮਿਲੇ, ਉਹ ਕਰਜ਼ਾ ਚੁੱਕ ਕੇ ਆਪਦਾ ਇੱਧਰ ਉੱਧਰ ਦਾ ਕਰਕੇ ਭੁੱਖਾ ਤਿਹਾਇਆ ਰਹਿ ਕੇ ਉਹ ਚੀਜ਼ ਲੈਂਦਾ। ਪਰ ਇਸ ਘਰ ਦੇ ਵਿੱਚ ਕੁਛ ਨਹੀਂ ਹੈਗਾ, ਨਾ ਇਹਦੇ ਕੋਲ ਮੋਟਰਸਾਈਕਲ ਹੈਗਾ, ਨਾ ਇਹਦੇ ਕੋਲ ਸਾਈਕਲ ਹੈਗਾ, ਨਾ ਇਹਦੇ ਕੋਲ ਫੋਨ ਹੈਗਾ, ਕੁਛ ਨਹੀਂ ਹੈਗਾ। ਤੇ ਫਰਿੱਜ ਵੀ ਪਤਾ ਨਹੀਂ ਕਿਸੇ ਨੇ ਦਿੱਤੀ ਆ, ਔਰ ਟੈਲੀਵਿਜ਼ਨ ਵੀ ਪੁਰਾਣਾ ਵਾ। ਤੇ ਉਹ ਜਿਹਨੇ ਆ ਕੇ ਵੇਖਣਾ ਇੱਥੇ ਵੇਖ ਸਕਦੇ ਆ। ਤੇ ਹਾਲਾਤ ਇੱਥੇ ਰਹਿਣ ਯੋਗ ਨਹੀਂ ਆ, ਇਨਸਾਨਾਂ ਦੇ ਰਹਿਣ ਯੋਗ ਹਾਲਾਤ ਨਹੀਂ, ਜੋ ਇੱਥੇ ਦੇ ਹਾਲਾਤ ਮੈਂ ਵੇਖੀ।
ਇਹਨਾਂ ਦਾ ਕਹਿਣਾ ਹੈ ਕਿ ਸਰਪੰਚ ਦਾ ਕਹਿਣਾ ਹੈ ਤੁਹਾਡੀ ਪਤਨੀ ਹੈ ਨਹੀਂ, ਤਾਂ ਕਰਕੇ ਅਸੀਂ ਜਿਹੜਾ ਕੋਠਾ ਨਹੀਂ ਪਾ ਸਕਦੇ।
ਵੇਖੋ, ਪਤਨੀ ਨਹੀਂ ਆ ਤੇ ਉਹ ਪਿਓ ਧੀ ਤੇ ਰਹਿ ਰਿਹਾ ਨਾ, ਤੇ ਇਨਸਾਨ ਤੇ ਹੈਗੇ ਨਾ, ਭਾਵੇਂ ਘਰ ਦੇ ਵਿੱਚ ਇੱਕ ਜੀਅ ਆ। ਉਹ ਤੇ ਇੱਕ ਫਾਲਤੂ ਗੱਲ ਆ ਜਿਹੜੀ ਮਤਲਬ ਐਵੇਂ ਕਹਿ ਕੇ ਤੇ ਅਗਲੇ ਨੂੰ ਇਨਕਾਰ ਕਰ ਦੇਣਾ ਤੇ ਉਹਦਾ ਧਿਆਨ ਨਾ ਦੇਣਾ। ਤੇ ਇਸ ਕਰਕੇ ਇਹਨਾਂ ਨੂੰ ਚਾਹੀਦਾ ਸਰਪੰਚ ਨੂੰ, ਸਰਪੰਚ ਇਹਨਾਂ ਦੇ ਕਰਕੇ ਹੀ ਬਣਿਆ। ਤੇ ਜੋ ਵੀ ਪਿੰਡ ਦੇ ਹਾਲਾਤ ਆ, ਸਰਪੰਚ ਨੂੰ ਆਪ ਵੇਖਣੇ ਚਾਹੀਦੇ ਆ। ਸਰਕਾਰ ਤੋਂ ਗ੍ਰਾਂਟਾਂ ਜਿਹੜੀਆਂ ਆਉਂਦੀਆਂ, ਉਹ ਲੈ ਕੇ ਇਹਨਾਂ ਦੇ ਛੱਤਾਂ, ਹੋਰ ਨਹੀਂ ਕੁਛ, ਕੰਧਾਂ ਤੇ ਇਹਨਾਂ ਕੋਲ ਹੈਗੀਆਂ ਵਿਚਾਰਿਆਂ ਕੋਲ, ਕੱਲੀ ਛੱਤ ਹੀ ਬਦਲ ਦੇਣ ਕਾਨੇ ਉੱਤੇ। ਤੇ ਇੰਨਾ ਕੁ ਕੁਛ ਇਹਨਾਂ ਨੂੰ ਕਰਨਾ ਚਾਹੀਦਾ।
ਹੁਣ ਤੁਹਾਡੇ ਵੱਲੋਂ ਜਿਹੜਾ ਆ ਇਹਦਾ ਵੀਰ ਦਾ ਮੋਬਾਈਲ ਨੰਬਰ ਵੀ ਨਹੀਂ ਹੈ?
ਨਹੀਂ, ਕੁਛ ਨਹੀਂ।
ਔਰ ਸੰਪਰਕ ਕਿੱਦਾਂ ਕੀਤਾ ਜਾ ਸਕਦਾ ਹੈ?
ਇਹ ਵੇਖੋ, ਪਲਾਟਾਂ 'ਚ ਕੰਮ ਕਰਦਾ ਸੀ, ਉੱਥੇ ਆਪਾਂ ਸ਼ਹਿਰ ਰਹਿੰਦੇ ਆ ਤੇ ਇਹਦੇ ਨਾਲ ਮੇਲ ਹੋਇਆ, ਫਿਰ ਮੈਂ ਇਹਦਾ ਘਰ ਵੇਖਿਆ, ਮੈਂ ਕਿਹਾ ਫੋਨ ਤੇ ਹੈਗਾ ਨਹੀਂ ਆ। ਤੇ ਹੋ ਸਕਿਆ ਤੇ ਚਲੋ ਇਹਨੂੰ ਛੋਟਾ ਮੋਟਾ ਕਿਤੇ 1100 ਦਾ ਫੋਨ ਆਉਂਦਾ ਤੇ ਸਾਡੇ ਸੰਸਥਾ ਵੱਲੋਂ ਉਹਨੂੰ ਕੋਸ਼ਿਸ਼ ਕਰਾਂਗੇ ਵੀ ਉਹ ਪ੍ਰੋਵਾਈਡ ਕਰਾਂਗੇ।
ਪਰ ਦੋਸਤੋ, ਤੁਸੀਂ ਦੇਖ ਸਕਦੇ ਹੋ, ਜੇਕਰ ਅਜਿਹੇ ਲੋੜਵੰਦ ਨੂੰ ਕੋਠਾ ਨਹੀਂ ਬਣਾ ਕੇ ਦੇਣਾ ਤਾਂ ਫਿਰ ਦੇਣਾ ਕਿਸ ਨੂੰ ਹੈ, ਇਹ ਵੀ ਸੋਚਣ ਵਾਲੀ ਗੱਲ ਹੈ। ਲਾਹਨਤ ਹੈ ਯਾਰ ਐਸੇ ਪੰਚਾਂ ਸਰਪੰਚਾਂ ਦੇ ਉੱਪਰ ਜੋ ਆਪਣੀ ਫੋਕੀ ਚੌਧਰ ਦੀ ਖਾਤਰ ਜਿਹੜਾ ਇਹਨਾਂ ਗਰੀਬਾਂ ਨੂੰ ਹੀ ਭੁੱਲ ਜਾਂਦੇ ਨੇ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਆਖਰ ਇਹਨਾਂ ਗਰੀਬਾਂ ਤੱਕ ਪਹੁੰਚ ਸਿੱਧੀ ਬਣਾਈ ਜਾਵੇ, ਇਹਨਾਂ ਸਰਪੰਚਾਂ ਪੰਚਾਂ ਦੇ ਘੇਰਿਆਂ ਚੋਂ ਇਹਨਾਂ ਨੂੰ ਕੱਢ ਕੇ ਜਿਹੜੀ ਵੀ ਯੋਜਨਾ ਤੁਸੀਂ ਗਰੀਬਾਂ ਤੱਕ ਪਹੁੰਚਾਉਣੀ ਹੈ, ਉਹ ਵੱਖਰੀਆਂ ਕਮੇਟੀਆਂ ਬਣਾਈਆਂ ਜਾਣ, ਵੱਖਰੇ ਅਧਿਕਾਰੀ ਜਾਂ ਮੁਲਾਜ਼ਮਾਂ ਦੀ ਡਿਊਟੀ ਲਾਈ ਜਾਵੇ, ਤਾਂ ਕਿ ਇਹ ਜਿਹੜੀ ਪਿੰਡ ਦੇ ਵਿੱਚ ਘੜੰਮ ਚੌਧਰੀ ਇਹਨਾਂ ਗਰੀਬਾਂ ਦੇ ਨਾਲ ਵਿਤਕਰਾ ਕਰ ਦਿੰਦੇ ਨੇ, ਉਹ ਤੋਂ ਇਹ ਬਚ ਸਕਣ। ਗਿੱਲ ਸਾਹਿਬ, ਮੈਂ ਬੇਨਤੀ ਇੱਕ ਕਰਾਂਗਾ ਕਿ ਆਖਰ ਤੁਸੀਂ ਇਸ ਪਰਿਵਾਰ ਦੇ ਸੰਪਰਕ ਵਿੱਚ ਹੋ, ਤੁਸੀਂ ਆਪਣਾ ਨੰਬਰ ਜ਼ਰੂਰ ਦੇ ਦਿਓ, ਕਿਉਂਕਿ ਆਖਰ ਜਿੰਨੇ ਵੀ ਕਿਸੇ ਨੇ ਮਦਦ ਕਰਨੀ ਹੋਈ, ਆਖਰ ਕਿਤੇ ਨਾ ਕਿਤੇ ਸੰਪਰਕ ਕਰਨ ਦੀ ਲੋੜ ਪਵੇਗੀ। ਔਰ ਜੇਕਰ ਮਦਦ ਕਿਸੇ ਨੇ ਕਰਨੀ ਹੈ, ਉਹ ਤਾਂ ਸਿੱਧਾ ਆਣ ਕੇ ਹੀ ਕਰ ਸਕਦਾ ਹੈ, ਪਰ ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰਕੇ ਮਦਦ ਦੇਣ ਵਾਲੇ ਨੂੰ ਜਿਹੜਾ ਆ ਥੋੜ੍ਹਾ ਜਿਹਾ ਸੌਖਾ ਹੋ ਜਾਏਗਾ ਇਹਨਾਂ ਤੱਕ ਪਹੁੰਚਣਾ। ਤੁਸੀਂ ਸੰਪਰਕ ਨੰਬਰ ਆਪਣਾ ਦੇ ਦਿਓ।
ਮੈਂ ਸਭ ਤੋਂ ਪਹਿਲਾਂ ਇੱਕ ਬੇਨਤੀ ਕਰੂੰ ਵੀ ਹੋਰ ਵੀ ਸਮਾਜ ਸੇਵਕ ਬਹੁਤ ਸੰਸਥਾ ਬਣੀਆਂ ਹੋਈਆਂ ਨੇ। ਹਾਂਜੀ। ਕਿਸੇ ਨੇ ਵੀ ਇਹਨਾਂ ਦਾ ਕੋਈ ਛੱਤ ਦਾ ਕੋਈ ਵੀ ਭਲੇ ਦੀ ਕੰਮ ਕਰਨਾ ਹੋਵੇ ਤੇ ਇਹਨਾਂ ਨੂੰ ਸਿੱਧਾ ਆ ਕੇ ਮਿਲ ਸਕਦਾ। ਮੈਂ ਪੈਸੇ ਨਹੀਂ ਚਾਹੁੰਦਾ ਕਿ ਮੈਨੂੰ ਪੈਸੇ ਪਾਓ, ਮੈਂ ਆਪਣਾ ਫੋਨ ਨੰਬਰ ਦੇ ਦੇਣਾ ਤੇ ਮੇਰੇ ਨਾਲ ਕੰਟੈਕਟ ਕਰ ਲੈਣ, ਮੈਂ ਇਹਨਾਂ ਨੂੰ ਮੇਲ ਕਰਾ ਦੂੰਗਾ। ਤੇ ਜੋ ਵੀ ਦੇਣਾ ਹੋਊਗਾ, ਜੋ ਉਹਨਾਂ ਨੂੰ ਸਹੀ ਲੱਗਦਾ ਹੋਊਗਾ, ਉਹ ਆਪਣੇ ਹੱਥੀਂ ਕਰਕੇ ਚਲੇ ਜਾਣ। ਤੇ ਨੰਬਰ ਹੈਗਾ ਜੀ ਮੇਰਾ 7508448501।
ਫੇਰ ਇੱਕ ਵਾਰੀ ਬੋਲ ਦਿਓ।
7508448501।
ਦੋਸਤੋ, ਇਹ ਨੰਬਰ ਹੈ ਗਿੱਲ ਸਾਹਿਬ ਦਾ। ਮੈਂ ਵੀਰ ਨੂੰ ਬੇਨਤੀ ਕਰਾਂਗਾ, ਵੀਰ ਇੱਥੇ ਆਓ। ਆਖਰ ਕਿਹੜੀ ਕਿਹੜੀ ਸਹੂਲਤ ਜਿਹੜੀ ਆ ਤੁਹਾਨੂੰ ਚਾਹੀਦੀ ਹੈ ਜਿਸ ਦੇ ਨਾਲ ਜ਼ਿੰਦਗੀ ਜਿਹੜੀ ਆ ਥੋੜੀ ਜਿਹੀ ਸੌਖੀ ਹੋ ਸਕਦੀ ਹੈ?
ਜ਼ਿੰਦਗੀ ਹੁਣ ਕੀ ਦੱਸੀਏ ਭਾਜੀ ਤੁਹਾਨੂੰ, ਜ਼ਿੰਦਗੀ ਏਦਾਂ ਹੀ ਆ, ਮਾੜਾ ਮਾੜਾ ਚੱਲਦੇ ਫਿਰਦੇ ਬਸ।
ਘਰ 'ਚ ਕਿਹੜੀ ਚੀਜ਼ ਦੀ ਜ਼ਰੂਰਤ?
ਵੀ ਤੁਸੀਂ ਦੇਖ ਸਕਦੇ ਹੋ
ਉਹਨੂੰ ਬਾਹਰ ਅੰਦਰ ਜਾਣਾ ਸੰਦ ਵੀ ਕੋਲ ਚਾਹੀਦਾ ਹੀ ਹੈ। ਹੁਣ ਉੱਥੇ ਜਾਈਦਾ, ਤੁਰ ਕੇ ਜਾਈਦਾ ਵਾ, ਤੁਰ ਕੇ ਆਏ ਸੀ ਤੇ ਉਧਰੋਂ।
ਸਾਈਕਲ ਦੀ ਲੋੜ ਹੈ?
ਹਾਂ, ਸਾਈਕਲ ਹੀ ਵਾਧੂ, ਮੋਟਰਸਾਈਕਲ ਆਪਾਂ ਕੀ ਕਰਨਾ ਵਾ।
ਔਰ ਦੋਸਤੋ, ਇਹ ਦੇਖ ਸਕਦੇ ਹੋ ਕਿ ਇਸ ਵੀਰ ਨੂੰ ਇਹ ਵੀ ਨਹੀਂ ਸਮਝ ਆ ਰਿਹਾ ਕਿ ਆਖਰ ਉਹ ਮੰਗ ਕੀ ਕਰੇ, ਕਿਉਂਕਿ ਦਾਨੀ ਸੱਜਣਾ ਤੋਂ ਮੰਗਣਾ ਵੀ ਜਿਹੜਾ ਹੈ ਨਾ, ਉਹ ਬੜਾ ਔਖਾ ਹੁੰਦਾ ਹੈ।
ਸਾਈਕਲ ਕਹਿੰਦਾ ਵਾਧੂ।
ਮੰਗਣ ਦੀ ਵੀ ਇੱਕ ਕਲਾ ਹੁੰਦੀ ਹੈ, ਪਰ ਜਿਹੜਾ ਮਜ਼ਦੂਰ ਵਰਗ ਹੈ, ਦਿਹਾੜੀਦਾਰ ਵਰਗ ਹੈ, ਉਹ ਆਪਣੀ ਜਿਹੜੀ ਆ ਕਹਿੰਦੇ ਖੁਦਦਾਰੀ ਦੇ ਨਾਲ ਜਿਉਂਦੇ ਨੇ ਜਿਹੜੇ ਲੋਕ, ਉਹ ਆਖਰ ਮੰਗਣ ਲੱਗਿਆਂ ਵੀ ਉਹਨਾਂ ਨੂੰ ਝਿਜਕ ਆਉਂਦੀ ਹੈ। ਤਾਂ ਇਹ ਵੀਰ ਹੈ, ਪਿੰਡ ਕੈਰੋਵਾਲ, ਜ਼ਿਲ੍ਹਾ ਤਰਨਤਾਰਨ। ਮੈਂ ਦਾਨੀ ਸੱਜਣਾ ਨੂੰ ਅਪੀਲ ਕਰਾਂਗਾ ਕਿ ਜ਼ਰੂਰ ਤੁਸੀਂ ਅਜਿਹੇ ਪਰਿਵਾਰਾਂ ਦੀ ਮਦਦ ਕਰਿਆ ਕਰੋ, ਕਿਉਂਕਿ ਅਜਿਹੇ ਪਰਿਵਾਰਾਂ ਦੇ ਨਾਲ ਇਹ ਪੰਚ ਸਰਪੰਚ ਜਦੋਂ ਵਿਤਕਰਾ ਕਰਦੇ ਨੇ ਤਾਂ ਫਿਰ ਇਹ ਅਜਿਹੇ ਹਾਲਾਤ ਦੇ ਵਿੱਚ ਆ ਜਾਂਦੇ ਨੇ ਕਿ ਕੋਈ ਵੀ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਰਹਿੰਦਾ ਔਰ ਇਹਨਾਂ ਦੀਆਂ ਵੋਟਾਂ ਦੀ ਸਿਰਫ ਚਾਹਤ ਰਹਿੰਦੀ ਹੈ ਪੰਚਾਂ ਸਰਪੰਚਾਂ ਨੂੰ। ਹੁਣ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੋਸ਼ਿਸ਼ ਕਰਾਂਗੇ ਕਿ ਇਸ ਵੀਰ ਦਾ ਜਿਹੜਾ ਆ ਘਰ ਬਣਵਾ ਕੇ ਦਿੱਤਾ ਜਾਵੇ, ਇਸ ਨੂੰ ਵਹੀਕਲ ਵੀ ਲੈ ਕੇ ਦਿੱਤਾ ਜਾਵੇ, ਕਿਉਂਕਿ ਅੱਜ ਦੇ ਸਮੇਂ ਦੀ ਮੁੱਖ ਲੋੜ ਹੈ। ਸਾਈਕਲ ਦੇ ਉੱਪਰ ਜਿਹੜਾ ਆ ਸਮੇਂ ਸਿਰ ਨਹੀਂ ਪਹੁੰਚਿਆ ਜਾ ਸਕਦਾ। ਅਸੀਂ ਇਹ ਵੀ ਕੋਸ਼ਿਸ਼ ਕਰਾਂਗੇ ਕਿ ਆਖਰ ਕੋਈ ਨਾ ਕੋਈ ਛੋਟਾ ਮੋਟਾ ਇਹਨੂੰ ਜਿਹੜਾ ਵਹੀਕਲ ਪ੍ਰੋਵਾਈਡ ਕਰਵਾਇਆ ਜਾਵੇ। ਔਰ ਦਾਨੀ ਸੱਜਣਾ ਨੂੰ ਅਪੀਲ ਹੈ ਕਿ ਤੁਸੀਂ ਜ਼ਰੂਰ ਇੱਥੇ ਪਹੁੰਚ ਕੇ ਇੱਕ ਵਾਰ ਇਸ ਵੀਰ ਦੀ ਜ਼ਰੂਰ ਮਦਦ ਕਰੋ। ਸਾਡੇ ਨਾਲ ਹੋਰ ਵੀ ਵੀਰ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਆਖਰ ਕੀ ਕਹਿਣਾ ਚਾਹੁੰਦੇ ਹੋ ਸਰ? ਤੁਸੀਂ ਅੱਜ ਪਹੁੰਚੇ ਹੋ ਇੱਥੇ, ਅਜਿਹੇ ਪਰਿਵਾਰਾਂ ਦੇ ਨਾਲ ਜਦੋਂ ਵਿਤਕਰਾ ਹੁੰਦਾ ਏ ਔਰ ਕੌਣ ਜ਼ਿੰਮੇਵਾਰ ਸਮਝਦੇ? ਮੈਂ ਤਾਂ ਸਮਝਦਾ ਹਾਂ ਕਿ ਪੰਚ ਸਰਪੰਚ ਸਭ ਤੋਂ ਵੱਡੀ ਅਣਗਹਿਲੀ ਕਰਦੇ ਨੇ ਆਪਣੀ ਚੌਧਰ ਦੀ ਖਾਤਰ।
ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਮੈਂ ਚਾਹੁੰਦਾ ਵਾਂ ਕਿ ਜਿਸ ਤਰ੍ਹਾਂ ਦੇ ਗਰੀਬ ਪਰਿਵਾਰ ਅੱਜ ਮੈਂ ਆ ਕੇ ਵੇਖਿਆ ਤੇ ਮੇਰਾ ਅੱਖਾਂ ਦੇ ਵਿੱਚ ਹੰਝੂ ਆਉਣ ਦੀ ਕੋਸ਼ਿਸ਼ ਪੂਰੀ ਚੱਲ ਰਹੀ ਆ, ਪਰ ਇੱਕ ਛਲਕਣੇ ਥੋੜੇ ਮੁਸ਼ਕਲ ਹੋ ਜਾਂਦੇ ਇਹੋ ਜਿਹੇ ਹਾਲਾਤ ਦੇਖ ਕੇ। ਪਰ ਮੈਂ ਚਾਹੁੰਦਾ ਕਿ ਪਿੰਡ ਦੇ ਸਰਪੰਚ ਜਾਂ ਪੰਚ ਜਿਹੜੇ ਇਹਨਾਂ ਦੇ ਵਾਰਡ ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਇਹਨਾਂ ਦਾ ਕੰਮ ਕਰਨਾ ਚਾਹੀਦਾ ਵਾ। ਮੈਂ ਦੁਕਾਨ ਤੇ ਬੈਠਾ ਤੇ ਮੇਰੇ ਕੋਲ ਵੀਰ ਜਸਵੰਤ ਸਿੰਘ ਜੀ ਆਏ, ਕਹਿੰਦੇ ਕਿ ਆਪਾਂ ਇੱਕ ਛੋਟੀ ਜਿਹੀ ਹੈਲਪ ਕਰਨੀ। ਮੈਂ ਹੁਕਮ ਕਰੋ, ਕੀ ਕਰਨਾ ਵਾ? ਕਹਿੰਦੇ ਆਹ ਚੀਜ਼ ਆ ਤੇ ਮੇਰੇ ਨਾਲ ਜਾਣਾ ਪਊਗਾ। ਮੈਂ ਜਿਸ ਤਰ੍ਹਾਂ ਤੁਸੀਂ ਕਰੋਗੇ ਆਪਾਂ ਤੁਹਾਡੇ ਨਾਲ ਖੜੇ, ਜਿੱਥੇ ਕਹੋਗੇ ਆਪਾਂ ਤੁਹਾਡੇ ਨਾਲ ਆਵਾਂਗੇ।
ਅਸੀਂ ਫਿਰ ਵੀ ਚਾਹੁੰਦੇ ਹਾਂ ਕਿ ਜੋ ਸੰਸਥਾ ਵੱਲੋਂ ਵੀ ਕੁਛ ਹੋ ਜਾਵੇ ਤੇ ਪਿੰਡ ਦਾ ਸਰਪੰਚ ਦਾ ਹੀ ਪਹਿਲ ਦੇ ਆਧਾਰ ਤੇ ਚਾਹੀਦਾ ਕਿ ਉਹ ਇਹਨਾਂ ਦੀ ਹੈਲਪ ਜ਼ਰੂਰ ਕਰੇ।
ਪਿੰਡ ਦੀ ਮਾਂ ਹੀ ਜਦੋਂ ਅਜਿਹੇ ਪਰਿਵਾਰਾਂ ਦੇ ਨਾਲ ਵਿਤਕਰਾ ਕਰੇ ਤਾਂ ਫਿਰ ਇਹ ਕਿੱਧਰ ਜਾਣੇ?
ਅਸੀਂ ਜਾਣਾ ਕਿੱਥੇ ਫਿਰ? ਇਹਨਾਂ ਦਾ ਤਾਂ ਰੱਬ ਹੀ ਰਾਖਾ ਕਹਿ ਸਕਦੇ। ਜੇ ਮੰਨ ਲਓ ਪਿੰਡ ਦਾ ਸਰਪੰਚ ਬਾਂਹ ਨਹੀਂ ਫੜਦਾ, ਮੈਂਬਰ ਬਾਂਹ ਨਹੀਂ ਫੜਦਾ, ਫਿਰ ਇਹਨਾਂ ਦਾ ਰੱਬ ਹੀ ਰਾਖਾ ਵਾ। ਤੇ ਰੱਬ ਦੇ ਰੱਬ ਜੋ ਅਸੀਂ ਇੱਕ NGO ਛੋਟੀ ਜਿਹੀ ਚਲਾਈ ਆ, ਉਹਦੀ ਸ਼ੁਰੂਆਤ ਕੀਤੀ ਆ, ਅਜੇ ਸਟਾਰਟਿੰਗ ਹੀ ਆ ਸਾਡੀ। ਤਾਂ ਅਸੀਂ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ NGO ਹੋਰ ਵੱਡੇ ਕਦਮਾਂ ਦੇ ਆਪਣੇ ਅੱਗੇ ਵਧੇ ਤੇ ਇਹੋ ਜਿਹੇ ਜਿਹੜੇ ਗਰੀਬ ਪਰਿਵਾਰ ਉਹਨਾਂ ਦੀ ਹੈਲਪ ਕੀਤੀ ਜਾਵੇ।
ਬਿਲਕੁਲ ਜੀ। ਸੋ ਦੋਸਤੋ, ਅੱਜ ਇਸ ਵੀਡੀਓ ਨੂੰ ਤੁਸੀਂ ਦੇਖ ਰਹੇ ਹੋ ਕਿ ਆਖਰ ਕਿਸ ਤਰੀਕੇ ਦੇ ਨਾਲ ਇਹ ਵਿਤਕਰੇ ਚੱਲਦੇ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ?
ਅਸੀਂ, ਮੇਰੇ ਵੀਰ ਆਪਣੇ ਜਸਵੰਤ ਸਿੰਘ ਵੱਡੇ ਭਾਈ ਜੀ ਆ, ਅਸੀਂ ਮਤਲਬ ਇਹਨਾਂ ਨੇ ਸਾਨੂੰ ਇਹ ਚੀਜ਼ ਦੱਸੀ ਕਿ ਵੀਰ ਨੇ ਕਿ ਆਪਾਂ ਇਸ ਤਰ੍ਹਾਂ ਕਰਕੇ ਗਰੀਬ ਪਰਿਵਾਰ ਆ, ਉਹਨਾਂ ਦੀ ਮਦਦ ਕਰਨੀ ਆ। ਤੇ ਆਪਾਂ ਆਖਿਆ ਵੀ ਕੋਈ ਗੱਲ ਨਹੀਂ ਹੈ ਭਾਜੀ, ਮਦਦ ਕਰਨੀ ਬਹੁਤ ਚੰਗੀ ਗੱਲ ਹੁੰਦੀ ਆ। ਗਰੀਬ ਪਰਿਵਾਰ ਦੇ ਵਿੱਚ ਕਿਸੇ ਨੂੰ ਕੋਈ ਸਹਾਰਾ ਮਿਲ ਜੇ ਤੇ ਉਹਦੇ ਨਾਲ ਦੀ ਕੋਈ ਵੱਡੀ ਗੱਲ ਨਹੀਂ ਹੁੰਦੀ। ਤੇ ਫਿਰ ਅਸੀਂ ਇਹਨਾਂ ਦੇ ਨਾਲ ਚੱਲੇ ਆ। ਇਹਨਾਂ ਨੇ ਕਿਹਾ ਵੀ ਆਪਾਂ ਉਹਨਾਂ ਦੀ ਪੱਖੇ ਦੀ ਸੇਵਾ ਕਰਨੀ ਹੈ। ਤੇ ਅਸੀਂ ਆਖਿਆ ਵੀ ਠੀਕ ਆ, ਦੇ ਦਿੰਦੇ, ਜੋ ਸੇਵਾ ਤੁਸੀਂ ਮੰਗਦੇ ਲਓ। ਅਸੀਂ ਇਹਨਾਂ ਦੇ ਨਾਲ ਰਲ ਕੇ ਚੱਲੇ ਆ। ਤੇ ਫਿਰ ਇੱਥੇ ਆ ਕੇ ਵੀਰ ਦੇ ਘਰ ਦੇ ਹਾਲਾਤ ਵੇਖੇ ਆ ਤੇ ਬਹੁਤ ਹੀ ਨਾਜ਼ੁਕ ਹਾਲਤ ਆ ਇੱਥੇ, ਮਤਲਬ ਕੋਈ ਰਹਿਣ ਵਾਲਾ ਮਤਲਬ ਹੈ ਨਹੀਂ ਆ, ਮਤਲਬ ਘਰ ਜਿਹੜਾ ਇਹੋ ਜਿਹਾ ਘਰ ਆ ਤੇ ਗਰੀਬ ਪਰਿਵਾਰ ਆ, ਬੰਦਾ ਜਿਹੜਾ ਵਿਚਾਰਾ ਦਿਹਾੜੀ ਦੱਪਾ ਕਰਦਾ। ਤੇ ਅਸੀਂ ਇਹਨਾਂ ਨੂੰ ਕਿਹਾ ਵੀ ਪਿੰਡ ਦਾ ਸਰਪੰਚ ਕੋਈ ਤੁਹਾਡੇ ਕੋਲ ਆਉਂਦਾ ਕੋਈ, ਉਹਨਾਂ ਨੂੰ ਦੱਸਿਆ। ਫਿਰ ਪਿੰਡ ਦੇ ਸਰਪੰਚ ਕੋਲ ਇਹਨੂੰ ਭੇਜਿਆ ਵਾ, ਉਹ ਨਹੀਂ ਆਇਆ। ਅਸੀਂ ਲਾਗੇ ਬੰਨੇ ਹੋਰ ਵੀ ਘਰਾਂ ਦੇ ਵਿੱਚ ਗਏ ਆ ਤੇ ਬਹੁਤ ਘਰਾਂ ਦੀ ਹਾਲਤ ਨਾਜ਼ੁਕ ਆ। ਇੱਥੇ ਲਾਗੇ ਬੰਨੇ ਘਰ ਆ ਤੇ ਉੱਥੇ ਮਾਤਾ ਇੱਕ ਆ ਤੇ ਉਹਦਾ ਬੇਟਾ ਵਾ, ਉਹ ਹੈਗਾ ਹੈਂਡੀਕੈਪ ਆ, ਤੇ ਉਹ ਇੱਕ ਮੰਜੇ ਦੇ ਉੱਤੇ ਤਰਪਾਲ ਦੀ ਛੱਤ ਪਾ ਕੇ ਰਹਿਣ ਦਾ ਆ ਤੇ ਘਰ ਬਾਲਿਆਂ ਦੇ ਉੱਤੇ, ਘਰ ਸਾਰਾ ਥੱਲੇ ਡਿੱਗਾ ਪਿਆ ਵਾ। ਤੇ ਹੋਰ ਵੀ ਘਰ ਅਸੀਂ ਤਿੰਨ ਚਾਰ ਹੋਰ ਘਰ ਵੇਖ ਕੇ ਆਏ ਆ। ਤੇ ਮਤਲਬ ਇਹ ਜਿਹੜਾ ਪਿੰਡ ਦਾ ਕੈਰੋਂ ਵਾਲਾ ਪਿੰਡ ਦਾ ਸਰਪੰਚ ਆ, ਮੋਹਤਬਾਰ ਆ, ਉਹਨੂੰ ਆ ਕੇ ਇਹਨਾਂ ਲੋਕਾਂ ਦੀ, ਆਪਣੇ ਭਰਾਵਾਂ ਦੀ ਮਤਲਬ ਲੈਣੀ ਚਾਹੀਦੀ, ਸਾਰ ਲੈਣੀ ਚਾਹੀਦੀ ਆ। ਤੇ ਬਾਕੀ ਸਾਡੇ ਕੋਲ ਜੋ ਵੀ ਹੋ ਸਕਦਾ, ਇਹਨੂੰ ਫੋਨ ਲੈ ਕੇ ਦੇਵਾਂਗੇ, ਕੋਈ ਸਾਈਕਲ ਲੈ ਕੇ ਦੇਵਾਂਗੇ, ਹੋਰ ਸਾਡਾ ਜੋ ਵੀ ਮਤਲਬ ਸਾਡੇ ਕੋਲ ਹੋ ਸਕੇ ਮਦਦ ਇਹਦੀ ਕਰਾਂਗੇ ਜ਼ਰੂਰ।
ਬਿਲਕੁਲ। ਹਾਂਜੀ। ਸੋ ਦੋਸਤੋ, ਇਹ ਸਮਾਜ ਸੇਵੀ ਵੀਰ ਪਹੁੰਚੇ ਨੇ, ਇਹਨਾਂ ਵੱਲੋਂ ਸਾਨੂੰ ਜਾਣੂ ਕਰਵਾਇਆ ਗਿਆ ਸੀ ਕਿ ਇੱਥੇ ਇਹ ਪਰਿਵਾਰ ਜਿਹੜਾ ਬੜੀ ਬੁਰੀ ਹਾਲਤ ਦੇ ਵਿੱਚ ਰਹਿ ਰਿਹਾ ਹੈ, ਪਰ ਪ੍ਰਧਾਨ ਮੰਤਰੀ ਅਵਾਸ ਯੋਜਨਾ ਤਹਿਤ ਆਖਰ ਜਿਹੜੇ ਕੋਠੇ ਪਏ ਨੇ ਉਹ ਕਿਹੜੇ ਲੋੜਵੰਦ ਨੇ, ਆਖਰ ਇਹ ਵੀ ਸੋਚਣ ਵਾਲੀ ਗੱਲ ਹੈ। ਜੇਕਰ ਤੁਸੀਂ ਇਸ ਵੀਰ ਦੀ ਕੋਈ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤਾਂ ਕਿ ਇਹ ਕਿਸੇ ਦਾਨੀ ਸੱਜਣ ਤੱਕ ਪਹੁੰਚ ਸਕੇ, ਤਾਂ ਉਹ ਇਸ ਵੀਰ ਦੀ ਮਦਦ ਹੋ ਸਕੇ। ਤੁਸੀਂ ਦੇਖਦੇ ਰਹੋ ਰੌਣਕ ਪੰਜਾਬ ਦੀ 24। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।